ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਤੁਹਾਡਾ ਸਵਾਗਤ ਜਿੰਨੇ ਵੀ ਸਾਡੇ ਪ੍ਰੈਸ ਵੀਰ ਇੱਥੇ ਪਹੁੰਚੇ ਨੇ। ਅੱਜ ਦੇ ਇਸ, ਮੈਂ ਕਹੂੰਗਾ ਕਿ ਇੱਕ ਮੁਬਾਰਕ ਦਿਨ, ਮੁਬਾਰਕ ਪਲ, ਜਿਹੜਾ ਕਿ ਰਾਜਪੁਰੇ ਹਲਕੇ ਨੂੰ ਕਾਫੀ ਦਹਾਕਿਆਂ ਤੋਂ ਉਡੀਕ ਸੀਗੀ ਕਿ ਸਾਫ਼ ਪਾਣੀ ਉਹਨੂੰ ਪ੍ਰੋਵਾਈਡ ਕੀਤਾ ਜਾਵੇ, ਤੇ ਅੱਜ ਤਕਰੀਬਨ 33.5 ਕਰੋੜ ਦਾ ਜਿਹੜਾ ਪ੍ਰੋਜੈਕਟ ਹੈਗਾ ਪਾਣੀ ਦਾ, ਪੀਣ ਵਾਲੇ ਪਾਣੀ ਦਾ, ਸੀ ਆਪਾਂ ਉਹਦੀ ਨੀਂਹ ਪੱਥਰ ਰੱਖਿਆ। ਨਾਲ ਮੇਰੇ ਇੱਥੋਂ ਦੇ ਬੜੇ ਹੀ ਸਤਿਕਾਰਯੋਗ ਸਾਡੇ ਮੌਜ਼ਿਜ਼, ਸਾਡੇ ਵੱਡੀ ਭੈਣ ਨੀਨਾ ਮਿੱਤਲ ਜੀ, ਸਾਡੇ ਚੇਅਰਮੈਨ ਸਾਹਿਬਾਨ ਸੀਵਰੇਜ ਬੋਰਡ ਤੋਂ ਡਾਕਟਰ ਸੰਨੀ ਆਹਲੂਵਾਲੀਆ ਜੀ ਤੇ ਸਾਡੇ ਕੌਂਸਲਰ ਸਾਹਿਬਾਨ ਜਿੰਨੇ ਵੀ ਇੱਥੇ ਨਾਲ ਪਹੁੰਚੇ ਤੇ ਪੂਰੀ ਸੰਗਤ ਰਾਜਪੁਰੇ ਦੀ ਆਈ ਹੈਗੀ ਇਸ ਮੌਕੇ ਦੇ ਗਵਾਹ ਬਣਨ ਲਈ, ਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ। ਤੇ ਜੇ ਅਸੀਂ ਗੱਲ ਕਰੀਏ ਪ੍ਰੋਜੈਕਟ ਦੀ, ਤਕਰੀਬਨ ਇਹ 33.5 ਕਰੋੜ ਦਾ ਪ੍ਰੋਜੈਕਟ ਹੈਗਾ, ਤੇ ਖਾਸ ਕਰਕੇ ਜਿਹੜੀ ਕਲੋਨੀਆਂ 'ਚ, ਖਾਸ ਜਿਹੜੇ ਗੱਲ ਕਰੀਏ ਆਪਾਂ ਓਲਡ ਰਾਜਪੁਰਾ ਸ਼ਹਿਰ ਦੀ, ਜਿੱਥੇ ਕਿ ਪਾਣੀ ਪਹੁੰਚਦਾ ਨਹੀਂ ਸੀ ਜਾਂ ਪਾਣੀ ਗੰਧਲਾ ਸੀ, ਸਾਫ਼ ਪਾਣੀ ਨਹੀਂ ਸੀਗਾ, ਤੇ ਉਹਨਾਂ ਨੂੰ ਬਹੁਤ ਫਾਇਦਾ ਹੋਏਗਾ। ਤਕਰੀਬਨ ਮੈਂ ਕਹੂੰਗਾ ਕਿ 10,000 ਘਰਾਂ ਨੂੰ ਇਹ ਫਾਇਦਾ ਹੋਏਗਾ, ਲਾਭ ਹੋਏਗਾ, ਤੇ ਤਕਰੀਬਨ ਜੇ ਆਬਾਦੀ ਦੀ ਗੱਲ ਕਰੀਏ 50,000 ਦੇ ਆਸ-ਪਾਸ ਲੋਕਾਂ ਨੂੰ, ਜਿਹੜੇ ਇੱਥੋਂ ਦੇ ਸਥਾਨਕ ਨਾਗਰਿਕ ਨੇ ਇੱਥੋਂ ਦੇ ਰਾਜਪੁਰਾ ਦੇ, ਉਹਨਾਂ ਨੂੰ ਫਾਇਦਾ ਹੋਏਗਾ ਜੀ।
ਸਰ, ਜਿਸ ਤਰ੍ਹਾਂ ਕਿ ਦਿਨ ਬ ਦਿਨ ਪਾਣੀ ਦਾ ਪੱਧਰ ਗਿਰਦਾ ਜਾ ਰਿਹਾ ਹੈ ਪੰਜਾਬ ਵਿੱਚ ਖਾਸ ਕਰਕੇ, ਤਾਂ ਇਸ ਬਾਰੇ ਵੀ ਸਰਕਾਰ ਕੋਈ ਉਪਰਾਲਾ ਕਰ ਰਹੀ ਹੈ ਕਿ ਪਾਣੀ ਦਾ ਪੱਧਰ ਬਰਾਬਰ ਰੱਖਿਆ ਜਾਵੇ ਜਾਂ ਕੁਝ ਅਵੇਅਰਨੈਸ ਕੀਤੀ ਜਾਵੇ ਕਿ ਕੁਝ ਐਦਾਂ ਦੇ ਜਿਹੜੀ ਫਸਲਾਂ ਬੋਈਆਂ ਜਾਣ ਜਿਸ ਕਰਕੇ ਪਾਣੀ ਨਾ ਲੱਗੇ?
ਜੀ, ਬਿਲਕੁਲ ਸਹੀ ਗੱਲ ਹੈ ਜੀ ਤੁਹਾਡੀ। ਇਹ ਤਕਰੀਬਨ ਇਹ ਇੱਕ ਮਲਟੀ ਡਾਇਰੈਕਸ਼ਨਲ ਅਪਰੋਚ ਹੈਗੀ ਆ, ਠੀਕ। ਪਾਣੀ ਦਾ ਜਿਹੜਾ ਲੈਵਲ ਗਿਰ ਰਿਹਾ ਹੈਗਾ, ਤੇ ਜਦੋਂ ਦੀ ਅਸੀਂ ਸਰਕਾਰ ਸੰਭਾਲੀ ਹੈ ਕਿ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਨੇ ਖਾਸ ਧਿਆਨ, ਖਾਸ ਤਜਵੀਜ਼ ਦਿੱਤੀ ਹੈ ਕਿ ਅਸੀਂ ਜਿਹੜਾ ਪਾਣੀ ਦਾ ਪੰਜਾਬ ਦਾ ਲੈਵਲ ਹੈਗਾ, ਉਹ ਜਿਹੜਾ ਥੱਲੇ ਜਾ ਰਿਹਾ, ਉਹਨੂੰ ਕਿੱਦਾਂ ਰੋਕਿਆ।